ਦੋਸਤੋ, ਆਪਾਂ ਅੱਜ ਲਈ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ ਜੋ ਅੱਜ ਹੁਣੇ ਸਾਹਮਣੇ ਆਈ ਹੈਗੀ ਆ ਟਰੈਕਟਰ ਚੋਰਾਂ ਦੀ। ਤੇ ਆਪਾਂ ਆਹ ਦੇਖੋ ਇਹ ਕਿਵੇਂ ਟਰੈਕਟਰ ਚੋਰੀ ਕਰਦੇ, ਸਮਗਲਿੰਗ ਕਰਦੇ ਟਰੈਕਟਰ ਦੀ। ਤੇ ਆਓ ਦੇਖੋ ਵੀਡੀਓ।
ਚੱਲ ਸ਼ੁਰੂ ਹੋ ਜਾਓ।
ਚਾਲੂ ਕਰਦੇ। ਅਸੀਂ ਉਹ ਟਰੈਕਟਰ ਲੈ ਕੇ ਆਏ ਸੀ, ਜਿਹੜੇ ਮਾਲਕ ਲੈਣ ਆ ਗਏ, ਜਿਨ੍ਹਾਂ ਨੇ ਸਾਨੂੰ ਰੋਕਿਆ ਸੀ, ਉਹਨਾਂ ਨੇ ਮਾਲਕਾਂ ਨੂੰ ਸੌਂਪ ਦਿੱਤਾ ਬਸ।
ਕਿੱਥੋਂ ਲੈ ਕੇ ਆਏ ਆ, ਕੀ ਨਾਮ ਆ, ਸਾਰਾ ਦੱਸ।
ਕੜਸਾਣੇ ਕੜਸਾਣਿਓਂ ਲੈ ਕੇ ਆਏ ਆ। ਮਲੋਟ ਲੈਂਦਾ ਸੀ ਵੇਚਣ ਵਾਸਤੇ ਤੇ ਇੱਥੇ ਦੁਕਾਨ ਵਾਲੇ ਨੇ, ਮਿਸਤਰੀਆਂ ਨੇ ਰੋਕ ਲਿਆ, ਫਿਰ ਮਾਲਕਾਂ ਨੂੰ ਸੱਦਿਆ।
ਅਸੀਂ ਤਾਂ ਚੋਰੀ ਦਾ ਲੈ ਕੇ
ਹਾਂ, ਚੋਰੀ ਦਾ ਹੀ ਹੋਇਆ ਜਿਵੇਂ। ਤੇ ਫਿਰ ਉਹਨਾਂ ਮਾਲਕਾਂ ਨੂੰ ਸੱਦਿਆ, ਉਹ ਮਾਲਕ ਆ ਗਏ, ਹੁਣ ਸਰਦਾਰ ਜੀ ਉਹਨਾਂ ਨੂੰ ਸੌਂਪ ਰਹੇ।
ਕਿਹੜਾ ਪਿੰਡ ਆ ਤੇਰਾ, ਦੱਸ।
ਚੌਦਾਂ ਐਮਡੀ ਘੜਸਾਣਾ।
ਕੀ ਨਾਮ ਆ?
ਵਿਨੋਦ ਕੁਮਾਰ।
ਪਿਓ ਦਾ ਨਾਂ ਕੀ ਆ?
ਗਣੇਸ਼ ਸ਼ਰਮਾ।
ਤੇਰਾ ਕੀ ਨਾਮ ਆ ਪਿਓ ਦਾ?
ਸਾਬਾ।
ਹੈ?
ਸਾਬਾ।
ਤੇਰਾ ਆਪਦਾ ਕੀ ਨਾਮ ਆ?
ਮੇਰਾ ਆਪ ਦਾ ਹੀ ਹੈ ਸਾਬਾ।
ਤੇਰੇ ਪਿਓ ਦਾ ਨਾਂ ਕੀ ਆ?
ਪੱਪੂ ਰਾਮ।
ਤੇਰਾ?
ਸੁਭਾਸ਼।
ਪਿੰਡ ਕਿਹੜਾ ਤੇਰਾ?
ਕੱਚੀ ਅੰਬੀ।
ਪਿਓ ਦਾ ਨਾਂ ਕੀ ਆ ਤੇਰਾ? ਪਿੰਡ?
ਕੱਚੀ ਅੰਬੀ।
ਹੈ?
ਕੱਚੀ ਅੰਬੀ।
ਤੇਰਾ?
ਬਨਵਾਰੀ ਗੋਪੀ ਰਾਮ, ਕੱਚੀ ਅੰਬੀ।
ਹਾਂ, ਤੇਰਾ?
ਕਾਲੂ।
ਪਿੰਡ ਦੱਸ।
ਚੌਦਾਂ।
ਕੀ ਕਰਨ ਆਇਆ ਸੀ ਇੱਥੇ? ਇੱਥੇ ਕੀ ਕਰਨ ਆਇਆ ਸੀ?
ਮੈਂ ਤਾਂ ਮੇਰੀ ਮੇਰੀ ਘਰ ਦੀ ਲੱਭਣ ਆਇਆ ਸੀ।
ਨਾ, ਟਰੈਕਟਰ ਲੈ ਕੇ ਕੀ ਕਰਨ ਆਇਆ ਸੀ ਇੱਥੇ?
ਟਰੈਕਟਰ ਨਹੀਂ ਲਿਆ ਮੈਂ ਤਾਂ, ਮੇਰੇ ਮੋਟਰਸਾਈਕਲ ਤੇ ਆਇਆ ਸੀ।
ਹੈ?
ਬਾਅਦ ਵਿੱਚ ਵੇਚਣ ਆਏ।
ਕਿ ਟਰੈਕਟਰ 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 ਟਰਾਲਾ ਇੱਥੇ ਕਿਹਦਾ ਲੈ ਕੇ ਆਏ ਸੀ, ਕਿਹਨੂੰ ਵੇਚਣ ਆਏ ਸੀ, ਉਹ ਦੱਸ।
ਉਹ ਤਾਂ ਡਰਾਈਵਰ ਲਿਆ ਸੀਗਾ ਵਿਨੋਦ।
ਡਰਾਈਵਰ ਕਿਹੜਾ?
ਵਿਨੋਦ ਕੁਮਾਰ।
ਦੱਸ।
ਮੈਂ ਮੋਟਰਸਾਈਕਲ ਤੇ ਆਇਆ, ਮੇਰਾ ਨਾਲ ਆਇਆ ਸੀ ਕਿ ਨਹੀਂ? ਮੋਟਰਸਾਈਕਲ ਤੇ ਆਇਆ ਸੀ।
ਸਵਰਾਜ ਜਿਹੜਾ ਸਵਰਾਜ ਟਰੈਕਟਰ ਦਾ ਕੀ ਰੋਲ ਆ? ਸਵਰਾਜ ਟਰੈਕਟਰ ਕਿੰਨੇ ਵੇਚਿਆ ਸਵਰਾਜ?
ਉਹ ਸਾਨੂੰ ਨਹੀਂ ਪਤਾ।
ਉਹ ਵੀਡੀਓ 'ਚ ਪਹਿਲਾਂ ਮੰਨੇ ਆ ਤੁਸੀਂ।
ਕੌਣ ਨਾ ਆਪਾਂ।
ਉਹਨੇ ਦੱਸਿਆ, ਤੂੰ ਦੱਸਿਆ।
ਵੇਚਿਆ ਬਾਈ।
ਇਹਨੇ ਵੇਚਿਆ ਨਾ?
ਲੈ ਕੇ ਖੁਦ।
ਇਹਨੇ ਵੇਚਿਆ।
ਲੈ ਕੇ ਖੁਦ ਆਪ ਗਏ ਸੀਗੇ।
ਚੁੱਪ। ਉਹਨੂੰ ਬੋਲਣ ਦੇ ਇਕੱਲੇ ਨੂੰ।
ਇਸ ਬੰਦੇ ਨੇ ਟਰੈਕਟਰ ਵੇਚਿਆ ਸਵਰਾਜ।
ਚੁੱਪ ਓਏ।
ਠੀਕ ਹੈ, ਉਹ ਦੂਜੀ ਵਾਰੀ ਕਹਿੰਦਾ ਮੈਂ ਟਰੈਕਟਰ ਵੇਚਤਾ ਸਵਰਾਜ ਔਰ ਆਪਾਂ ਡੀਆਈ ਟਰੈਕਟਰ ਕਰਦੇ ਆ ਚੋਰੀ। ਠੀਕ ਹੈ, ਤਾਂ ਇਸ ਬੰਦੇ ਨੇ ਟਰੈਕਟਰ ਕੀਤਾ ਡੀਆਈ ਚੋਰੀ। ਕਹਿੰਦਾ ਜਿੰਨਾ ਦਿਨ ਮਾਲਕ ਨੂੰ ਮੈਂ ਨਾ ਫੋਨ ਕਰੂੰਗਾ, ਮਾਲਿਕ ਨੂੰ ਪਤਾ ਨਹੀਂ ਲੱਗਦਾ।
ਤੇ ਲੈ ਕੇ ਕੌਣ ਆਇਆ?
ਠੀਕ ਹੈ, ਉਸੇ ਬਾਅਦ ਚ ਆ ਬੰਦਾ ਟਰੈਕਟਰ ਕਰ ਗਿਆ ਅਨੂਪਗੜ੍ਹ ਪਾਰ।
ਅੱਛਾ।
ਉਹਦੇ ਬਾਅਦ ਚ ਸਾਨੂੰ ਕੀਤਾ ਫੋਨ ਕਿ ਬਾਈ ਤੁਸੀਂ ਸਾਡੇ ਨਾਲ ਚੱਲੋ।
ਅੱਛਾ।
ਠੀਕ ਹੈ ਬਾਈ, ਟਰੈਕਟਰ ਆਪਣਾ ਆਪਦਾ ਹੈ।
ਟਰੈਕਟਰ ਚਲਾਉਂਦਾ ਕੌਣ?
ਹਾਂ ਬਈ, ਆਪਾਂ ਵੇਚ ਕੇ ਆਉਣਾ ਹੈ। ਠੀਕ ਹੈ, ਸਾਡੇ ਨਾਲ ਪਹਿਲੀ ਵਾਰੀ ਮੁਲਾਕਾਤ ਹੋਈ ਇਹਦੀ। ਠੀਕ ਹੈ।
ਇਹਨੂੰ ਪੁੱਛੀ ਟਰੈਕਟਰ।
ਟਰੈਕਟਰ ਵੇਚਿਆ ਕਿੱਥੇ ਆ ਇਹਨੇ?
ਉਹ ਇੰਨਾ ਨਹੀਂ ਪਤਾ।
ਕਿੱਥੇ ਵੇਚਿਆ?
ਇਹਨੂੰ ਪੁੱਛੀ ਟਰੈਕਟਰ ਚਲਾਉਂਦਾ ਕੌਣ ਸੀਗਾ?
ਟਰੈਕਟਰ ਚਲਾਉਂਦਾ ਕੌਣ ਸੀਗਾ?
ਡੀ ਲੈ
ਇਹ ਡੀਆਈ ਟਰੈਕਟਰ ਲੈ ਕੇ ਆਇਆ।
ਨਹੀਂ, ਸਵਰਾਜ, ਸਵਰਾਜ ਟਰੈਕਟਰ।
ਸਵਰਾਜ ਪਤਾ ਨਹੀਂ, ਸਾਨੂੰ ਤਾਂ ਦੱਸੀ ਸੀ ਇਹਨਾਂ ਗੱਲ।
ਡੀਆਈ ਦੀ ਗੱਲ ਹੈ ਸਰ, ਬਾਕੀ ਮੈਂ ਤਾਂ ਛੇ
ਸ- ਸਵਰਾਜ,
ਆ ਯਾਰ ਵਿਚਾਲੇ ਬੋਲ।
ਵਜੇ ਆਇਆ।
ਸਵਰਾਜ ਟਰੈਕਟਰ, ਸਵਰਾਜ।
ਸਵਰਾਜ ਦਾ ਨਹੀਂ ਪਤਾ ਵੀ ਆਪਾਂ ਨੂੰ, ਭਲਾ ਦੀ ਕਿੱਥੇ ਹੀ ਆਪਾਂ ਨੂੰ।
ਉਹ ਤੈਨੂੰ ਉਹ ਦੱਸੀ ਜਾਂਦਾ ਵੀ ਆਹ ਲੈ ਕੇ ਆਇਆ ਸਵਰਾਜ ਟਰੈਕਟਰ।
ਨਹੀਂ ਜੀ, ਇਹਨੇ ਖੁਦ, ਮੈਂ ਨਾ ਕਿਸੇ ਦੀ ਸਹੁੰ ਖਵਾ ਕੇ ਮੰਦਰ ਚੜਾ ਲਾ ਮੈਨੂੰ।
ਉਹ ਬੰਦਾ ਪਹਿਲਾਂ ਕਹੀ ਨਹੀਂ ਜਾਂਦਾ ਸੀ।
ਇਹਨੇ ਮੈਨੂੰ ਖੁਦ ਕਿਹਾ ਸੀ, ਕਹਿੰਦਾ ਮੈਂ ਬ- ਭਰੇ ਬਾਜ਼ਾਰ ਦੇ ਵਿੱਚ ਦੀ ਨਾ ਇੰਨੀ ਸਪੀਡ ਨਾਲ ਕੱਢਿਆ ਤੇ ਮੇਰੀ ਜਦੋਂ ਇੱਕ ਥਾਂ ਹੀ ਫੋਟੋ ਆਈ ਹੈ, ਆਹ ਬੰਦੇ ਨੇ ਆਹ ਗੱਲ ਕਹੀ ਸੀ।
ਆ ਮਾਰਦਾ ਝੂਠ, ਅਸੀਂ ਤਿੰਨ ਬੰਦੇ।